ਅੱਜ ਦੀ ਚਰਚਾ ਦੀ ਸ਼ੁਰੂਆਤ ਪੰਥਕ ਸਿਆਸਤ ਤੋਂ ਕਰਾਂਗੇ। ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਵਿੱਚੋਂ ਦਸ ਸਾਲ ਲਈ ਬਾਹਰ ਕਰਨ ਦਾ ਫੈਸਲਾ ਹੈ ਜਿਹੜਾ ਅਕਾਲ ਤਖਤ ਵੱਲੋਂ ਬਦਲ ਲਿਆ ਗਿਆ। ਅੱਜ ਵਿਰਸਾ ਸਿੰਘ ਵਲਟੋਹਾ ਅਕਾਲ ਤਖਤ ਅੱਗੇ ਪੇਸ਼ ਹੋਏ, ਇਸ ਬਾਰੇ ਚਰਚਾ ਕਰਾਂਗੇ ਤੇ ਇਸ ਦੇ ਨਾਲ ਹੀ ਅੱਜ ਪਾਰਲੀਮੈਂਟ ਵਿੱਚ ਵਿਪ ਪ੍ਰਣਾਲੀ ਖਤਮ ਕਰਨ ਲਈ ਇੱਕ ਬਿੱਲ ਪੇਸ਼ ਕੀਤਾ ਗਿਆ। ਕੀ ਇਹ ਇਹ ਬਿੱਲ ਕੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਪਿਛਲੇ ਦੋ ਤਿੰਨ ਦਿਨਾਂ ਤੋਂ ਕਾਂਗਰਸ ਵਿੱਚ ਮੁੱਖ ਮੰਤਰੀ ਦਾ ਚਿਹਰਾ ਬਣਨ ਲਈ ਤਿੰਨ ਸੌ ਕਰੋੜ, ਪੰਜ ਸੌ ਕਰੋੜ ਇਸ ਤਰ੍ਹਾਂ ਰੇਟ ਲੱਗਣ ਦੀਆਂ ਚਰਚਾਵਾਂ ਸਾਹਮਣੇ ਆ ਰਹੀਆਂ ਨੇ। ਇਹਨਾਂ ਸਾਰਿਆਂ ਮਸਲਿਆਂ ਤੇ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਗੁਰਜੀਤ।
ਸਰ, ਅੱਜ ਪੰਥਕ ਸਿਆਸਤ ਤੋਂ ਗੱਲ ਦੀ ਸ਼ੁਰੂਆਤ ਕਰਦੇ ਹਾਂ ਤੇ ਇਸ ਦੇ ਵਿੱਚ ਜਿਹੜੇ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ, ਉਹ ਅੱਜ ਅਕਾਲ ਤਖਤ ਅੱਗੇ ਪੇਸ਼ ਹੋਏ ਨੇ ਤੇ ਅਕਾਲ ਤਖਤ ਨੇ ਜਿਹੜੀ ਉਹਨਾਂ ਦੀ ਅਕਾਲੀ ਦਲ ਵਿੱਚੋਂ ਦਸ ਸਾਲ ਬਾਹਰ ਰੱਖਣ ਦੀ ਜਿਹੜੀ ਸੀ ਉਸ ਨੂੰ ਬਦਲ ਲਿਆ ਗਿਆ ਤੇ ਉਹਨਾਂ ਨੂੰ, ਵਲਟੋਹਾ ਸਾਹਿਬ ਨੂੰ ਫਿਰ ਤੋਂ ਮਤਲਬ ਅਕਾਲੀ ਦਲ ਵਿੱਚ ਲਿਆਉਣ ਲਿਆਉਣ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸੋ ਇਸ ਦਾ ਸਿੱਧਾ ਅਰਥ ਗੁਰਜੀਤ ਇਹੀ ਨਿਕਲਦਾ ਕਿ ਵਿਰਸਾ ਸਿੰਘ ਬਟੋਹਾ ਵਲਟੋਹਾ ਮੁੜ ਕੇ ਅਕਾਲੀ ਬਣ ਗਏ ਹੈ।
ਹੂੰ
ਉਹਨਾਂ ਨੂੰ ਪਿਛਲੇ ਸਾਲ ਜਦੋਂ ਉਹਨਾਂ ਨੇ ਸੁਖਬੀਰ ਬਾਦਲ ਨੂੰ ਅਕਾਲ ਤਖਤ ਵੱਲੋਂ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ
ਹੂੰ ਜੀ
ਤਲਬ ਕਰਨ ਦੇ ਵਿੱਚ ਦੇਰੀ ਨੂੰ ਆਧਾਰ ਬਣਾ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ 'ਤੇ ਟਿੱਪਣੀਆਂ ਕੀਤੀਆਂ ਸੀ।
ਹੂੰ
ਗਿਆਨੀ ਹਰਪ੍ਰੀਤ ਸਿੰਘ ਉਦੋਂ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ ਅਤੇ ਉਹਨਾਂ ਦੇ ਉੱਤੇ ਟਿੱਪਣੀਆਂ ਹੀ ਨਹੀਂ ਇਕੱਲੀਆਂ ਕੀਤੀਆਂ, ਬਲਕਿ ਇੱਕ ਤਰ੍ਹਾਂ ਦੀ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਵੱਲ ਇਸ ਤਰ੍ਹਾਂ ਦੇ ਬਿਆਨ ਦਿੱਤੇ ਅਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੂੰ ਫਿਰ ਇਸ ਤੋਂ ਬਾਅਦ ਅਕਾਲ ਤਖਤ ਦੇ ਉੱਤੇ ਪੇਸ਼ ਕੀ ਪੇਸ਼ ਕੀਤਾ ਗਿਆ ਅਤੇ ਉਹਨਾਂ ਨੇ ਜਦੋਂ ਪੇਸ਼ ਕੀਤਾ ਗਿਆ ਤਾਂ ਉਹਨਾਂ ਦਾ ਜਿਹੜਾ ਕੋਈ ਅੰਦਾਜ਼ ਜਿਹੜਾ ਸੀਗਾ ਉਹ ਕੋਈ ਸਮਝੌਤਾਵਾਦੀ ਨਹੀਂ ਸੀਗਾ, ਜਾਂ ਜਿਸ ਤਰ੍ਹਾਂ ਨਿਮਾਣਾ ਨਿਮਾਣੇ ਸਿੱਖ ਵਜੋਂ ਤੁਸੀਂ ਪੇਸ਼ ਹੁੰਦੇ ਹੋ ਉਸ ਤਰ੍ਹਾਂ ਵੀ ਨਹੀਂ ਸੀਗਾ।
ਜੀ ਹੂੰ ਹੂੰ ਜੀ ਹੂੰ ਹੂੰ ਜੀ ਹੂੰ
ਉਹਨਾਂ ਨੇ ਪੂਰਾ ਹੋਰ ਜਿਹੜੇ ਆਪਣੇ ਦੋਸ਼ ਹੈ ਉਹ ਉਹਦੇ ਨਾਲ ਨਾਲ ਹੋਰ ਕਈ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ ਅਤੇ ਇੱਥੋਂ ਤੱਕ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਕੇਂਦਰੀ ਲੀਡਰਸ਼ਿਪ ਨੂੰ ਮਿਲਦੇ ਨੇ, ਉਹ ਆਰ ਐਸ ਐਸ ਦੇ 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 ਮੁਤਾਬਕ ਚੱਲਦੇ ਨੇ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਉਹਨਾਂ ਦੇ ਕਾਫੀ ਦੋਸ਼ ਲਾਏ ਸੀਗੇ।
ਜੀ
ਅਤੇ ਹੁਣ ਇਹ ਵੀ ਚੰਗੀ ਗੱਲ ਹੋਵੇਗੀ ਜੇ ਵਿਰਸਾ ਸਿੰਘ ਵਲਟੋਹਾ, ਜਿਵੇਂ ਗੱਲਾਂ ਚੱਲ ਰਹੀਆਂ ਅਕਾਲੀ ਦਲ ਦੇ ਵਿੱਚ ਦੁਬਾਰਾ ਅਕਾਲੀ ਦਲ ਅਕਾਲੀ ਬਣ ਗਏ ਹੈ।
ਹੂੰ
ਵੈਸੇ ਤਾਂ ਉਹ ਲਗਾਤਾਰ ਕੰਮ ਕਰਦੇ ਹੀ ਰਹੇ ਹੈ, ਪਰ ਜੇ ਹੁਣ ਬੀਜੇਪੀ ਨਾਲ ਕਦੇ ਵੀ ਭਵਿੱਖ 'ਚ ਸਮਝੌਤਾ ਅਕਾਲੀ ਦਲ ਕਰਦਾ ਹੈ ਤਾਂ ਵਿਰਸਾ ਸਿੰਘ ਵਲਟੋਹਾ ਉਹਦੇ ਤੋਂ ਅਕਾਲੀ ਦਲ ਤੋਂ ਅਸਤੀਫਾ ਦੇਣਗੇ, ਕਿਉਂਕਿ ਉਹਨਾਂ ਨੇ ਉਹਨਾਂ ਦੇ ਮੁਤਾਬਕ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਜਾਂ ਜਿਹੜੀ ਆਰ ਐਸ ਐਸ ਹੈ ਉਹ ਅਛੂਤ ਜਮਾਤ ਹੈ, ਜਿਹਦੇ ਕਰ ਜਿਹਦੇ ਨਾਲ ਕੋਈ ਮਿਲਣ ਵਰਤਨ ਨਹੀਂ ਕਰ ਸਕਦਾ, ਜਿਨ੍ਹਾਂ ਨੂੰ ਕੋਈ ਮਿਲ ਗਿਲ ਨਹੀਂ ਮਿਲ ਗਿਲ ਨਹੀਂ ਸਕਦਾ।
ਜੀ। ਹੂੰ।
ਸੋ ਵਿਰਸਾ ਸਿੰਘ ਵਲਟੋਹਾ ਹੋਣਾਂ ਨੂੰ ਹੁਣ ਉਹ ਮੁੜ ਕੇ ਅਕਾਲੀ ਦਲ ਦੇ ਵਿੱਚ ਆ ਗਏ ਹੈ, ਤਾਂ ਉਹਨਾਂ ਨੂੰ ਇਹ ਗੱਲ ਹੁਣ ਧਿਆਨ 'ਚ ਰੱਖਣੀ ਪਏਗੀ ਕਿ ਜਦੋਂ ਜੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਕਿ ਚੋਣ ਸਮਝੌਤਾ ਹੋ ਸਕਦਾ ਹੈ, ਤੇ ਫਿਰ ਤਾਂ ਅਮਿਤ ਸ਼ਾਹ ਨਾਲ ਵੀ ਸੁਖਬੀਰ ਬਾਦਲ ਹੋਣਾਂ ਨੂੰ ਮੀਟਿੰਗਾਂ ਕਰਨੀਆਂ ਪੈਣਗੀਆਂ, ਜਿਨ੍ਹਾਂ ਨਾਲ ਮੀਟਿੰਗ ਮੀਟਿੰਗਾਂ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਔਖੇ ਹੋ ਹੋ ਰਹੇ ਸੀਗੇ, ਤੇ ਹੋਰ ਕਈ ਆਰ ਐਸ ਐਸ ਲੀਡਰਾਂ ਨੂੰ ਮਿਲਣਾ ਪਏਗਾ, ਹੈ ਨਾ।
ਹੂੰ। ਜੀ।
ਤੇ ਫਿਰ ਹੁਣ ਉਹਨਾਂ ਨੂੰ ਇਹ ਇਹ ਜ਼ਰੂਰ ਸੋਚ ਕੇ ਰਹਿਣਾ ਪਏਗਾ।
ਹੂੰ।
ਬਾਕੀ ਇਹ ਜ਼ਰੂਰ ਹੈ ਕਿ ਕਿਉਂਕਿ ਜਿਹੜੀਆਂ ਜਥੇਦਾਰਾਂ ਦੀ ਦੇ ਨਾਂ 'ਤੇ ਜਿਹੜੀ ਅਹੁਦਿਆਂ 'ਤੇ ਬੈਠੇ ਲੋਕ ਨੇ, ਉਹਨਾਂ ਤੋਂ ਜਿਸ ਤਰ੍ਹਾਂ ਅਕਾਲੀ ਦਲ ਉਹਨਾਂ ਦੀ ਬਾਂਹ ਮਰੋੜ ਕੇ ਉਹਨਾਂ ਤੋਂ ਫੈਸਲੇ ਕਰਵਾਉਂਦਾ ਰਿਹਾ, ਇਹ ਵੀ ਮੈਨੂੰ ਉਸ ਤਰ੍ਹਾਂ ਦਾ ਹੀ ਫੈਸਲਾ ਲੱਗਦਾ ਕਿ ਜਥੇਦਾਰਾਂ ਨੂੰ ਅਕਾਲੀ ਦਲ ਨੇ ਅਚਾਨਕ ਇੱਕ ਦਿਨ ਤਿੰਨੇ ਜਥੇਦਾਰਾਂ ਦੀ ਛੁੱਟੀ ਕਰ ਦਿੱਤੀ ਪੰਜਾਬ 'ਚ ਜਿਹੜੇ ਜਥੇਦਾਰ ਨੇ, ਅਤੇ ਉਹਨਾਂ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਆਂਦਾ ਗਿਆ।
ਹੂੰ।
ਉਹਨਾਂ ਨੂੰ ਜਿਸ ਤਰੀਕੇ ਨਾਲ ਲਿਆਂਦਾ ਗਿਆ, ਉਹਨਾਂ ਦੀ ਜਿਸ ਤਰੀਕੇ ਨਾਲ ਦਸਤਾਰਬੰਦੀ ਕੀਤੀ ਗਈ, ਉਹ ਆਪਣੇ ਆਪ ਦੇ ਵਿੱਚ ਇੱਕ ਕੇਸ ਸਟੱਡੀ ਹੈ।
ਹੂੰ। ਜੀ।
ਅਤੇ ਮਈ ਮਹੀਨੇ ਦੇ ਵਿੱਚ ਜਿਵੇਂ ਹੀ ਜ ਗੜਗੱਜ ਸਾਹਿਬ ਆਉਂਦੇ ਹੈ ਅਤੇ ਉਵੇਂ ਹੀ ਇਹਨਾਂ ਨੇ ਆਪਣੀ ਅਰਜ਼ੀ ਲਾ ਦਿੱਤੀ ਵਲਟੋਹਾ ਸਾਹਿਬ ਨੇ ਕਿ ਉਹਨਾਂ ਨੂੰ ਮਾਫ ਕੀਤਾ ਜਾਵੇ, ਉਹ ਜਾਣੇ ਅਣਜਾਣੇ ਵਿੱਚ ਕੀਤੀਆਂ ਭੁੱਲਾਂ ਦੀ ਮਾਫੀ ਮੰਗਦੇ ਆ।
ਹੂੰ। ਹੂੰ।
ਸੋ ਅਕਾਲ ਤਖਤ ਦੇ ਉੱਤੇ ਉਹ ਫੇਰ ਪੇਸ਼ ਹੋਏ। ਉਹਨਾਂ ਨੂੰ ਪੇਸ਼ ਹੋਣ ਤੋਂ ਬਾਅਦ ਉਹਨਾਂ ਨੇ ਅੱਜ ਅਕਾਲ ਤਖਤ ਤੋਂ ਆਪਣੀਆਂ ਜਿਹੜੀ ਜਿਹੜੀ ਵੀ ਜਿਹੜੇ ਜਿਹੜੀਆਂ ਵੀ ਉਹਨਾਂ ਦੀ ਉਹਨਾਂ ਦੀਆਂ ਕਾਰਵਾਈਆਂ ਸੀ ਜਾਂ ਜਿਹੜੇ ਵੀ ਉਹਨਾਂ ਦੇ ਬਿਆਨ ਸੀ, ਅਤੇ ਉਹਨਾਂ ਦੇ ਬਾਰੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ।
ਹੂੰ।
ਅਤੇ ਉਦੋਂ ਤਾਂ ਇਹ ਕਿਹਾ ਸੀਗਾ ਕਿ ਉਹਨਾਂ ਨੇ ਜਾਣੇ ਅਣਜਾਣੇ ਵਿੱਚ ਜਿਹੜੀਆਂ ਭੁੱਲਾਂ ਹੋਈਆਂ ਉਹ ਤੋਂ ਮਾਫੀ ਮੰਗੀ ਹੈ।
ਹੂੰ।
ਸੋ ਅਕਾਲ ਤਖਤ ਔਰ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਕੁਛ ਦਿਨ ਦੀ ਸੇਵਾ ਲਾਈ ਹੈ ਅਤੇ ਉਹ ਆਪਣੀ ਸੇਵਾ ਪੂਰੀ ਕਰਨਗੇ, ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਣਗੇ।
ਹੂੰ।
ਅਤੇ ਇਹ ਅਕਾਲੀ ਦਲ ਦੇ ਲਈ ਇੱਕ ਅਕਾਲੀ ਦਲ ਦੇ ਲਈ ਵੀ ਵਧਾਈ ਹੈ ਕਿ ਉਹ ਇਸ ਤਰ੍ਹਾਂ ਦੇ ਲੀਡਰ ਨੂੰ ਦੁਬਾਰਾ ਪਾਰਟੀ ਦੇ ਵਿੱਚ ਲਿਆਉਣ ਲਈ ਤਤਪਰ ਸੀਗੇ ਅਤੇ ਅਕਾਲ ਤਖਤ ਦਾ ਫੈਸਲਾ ਉਹਨਾਂ ਨੇ ਬਦਲਵਾ ਦਿੱਤਾ ਹੈ।
ਹੂੰ। ਜੀ।
ਸੋ ਇਹ ਅਕਾਲੀ ਦਲ ਲਈ ਵੀ ਵਧਾਈ ਹੈ, ਕਿਉਂਕਿ ਜਿਹੜਾ ਲੀਡਰ ਆਰ ਐਸ ਐਸ ਦੇ ਲੀਡਰਾਂ ਨਾਲ ਬੈਠਣ ਨੂੰ ਕ੍ਰਾਈਮ ਸਮਝਦਾ ਹੋਵੇ ਜਾਂ ਮਿਲਣ ਨੂੰ ਕ੍ਰਾਈਮ ਸਮਝਦਾ ਹੋਵੇ, ਪੰਥ ਵਿਰੋਧੀ ਜਾਂ ਸਰਕਾਰ ਵਿਰੋਧੀ ਦੱਸਦਾ ਹੋਵੇ, ਉਸ ਲੀਡਰ ਨੂੰ ਲਿਆ ਕੇ ਤੁਸੀਂ R S S B J P ਨਾਲ ਸਾਂਝ ਪਾਓਗੇ ਜਾਂ ਨਹੀਂ ਪਾਓਗੇ?
ਹੂੰ। ਹੂੰ ਜੀ।
ਸੋ ਇਹ ਸਵਾਲ ਵਿਰਸਾ ਸਿੰਘ ਵਲਟੋਹਾ ਦੇ ਅੱਗੇ ਵੀ ਹੈ ਤੇ ਅਕਾਲੀ ਦਲ ਬਾਦਲ ਦੇ ਅੱਗੇ ਵੀ।
ਹੂੰ ਇਸ ਦੇ ਨਾਲ ਹੀ ਸਰ, ਹੁਣ ਆਪਾਂ ਗੱਲਬਾਤ ਕਰਦੇ ਹਾਂ, ਪਾਰਲੀਮੈਂਟ ਵਿੱਚ ਇੱਕ ਬਿੱਲ ਪੇਸ਼ ਕੀਤਾ ਗਿਆ ਜਿਹੜਾ ਵਿਪ ਪ੍ਰਣਾਲੀ ਨੂੰ ਖਤਮ ਕਰਨ ਲਈ ਇਹ ਬਿੱਲ ਹੈ, ਤੇ ਇਹ ਦੱਸੋ ਕਿ ਇਹ ਬਿੱਲ ਕੀ ਹੈ ਤੇ ਇਸ ਦਾ ਜਿਹੜੇ ਜਮਹੂਰੀਅਤ 'ਤੇ ਕੀ ਅਸਰ ਪਵੇਗਾ, ਇਸ ਬਾਰੇ ਜਾਣਕਾਰੀ ਦਿਓ।
ਦੇਖੋ, ਸਮੇਂ-ਸਮੇਂ 'ਤੇ ਜਿਹੜੇ ਵੀ ਜਿਹੜਾ ਵੀ ਕੋਈ ਦੇਸ਼ ਜਾਂ ਮੁਲਕ ਜਾਂ ਸੂਬਾ, ਜਿਹੜਾ ਕੋਈ ਸਿਸਟਮ ਉਹਦੀ ਰਾਜ ਕਰਨ ਦਾ ਜਾਂ ਰਾਜ ਪ੍ਰਣਾਲੀ ਦਾ ਸਿਸਟਮ ਹੁੰਦਾ, ਉਹਦੇ 'ਚ ਸੋਧਾਂ ਸੁਧਾਰਾਂ ਦੀ ਲੋੜ ਰਹਿੰਦੀ ਹੈ।
ਹੂੰ ਹੂੰ
ਅਤੇ ਪਿਛਲੇ ਕੁਛ ਕਈ ਸਾਲ ਪਹਿਲਾਂ ਇੱਕ ਬਿੱਲ ਇੰਟਰੋਡਿਊਸ ਹੋਇਆ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਜੇ ਕੋਈ ਬੰਦਾ ਐਮ ਪੀ ਜਾਂ ਵਿਧਾਇਕ ਆਪਣੀ ਪਾਰਟੀ ਦੀ ਕੋਈ ਸਦਨ ਦੇ ਵਿੱਚ ਕੋਈ ਬਿੱਲ ਆਉਂਦਾ, ਜੋ ਬਹਿਸ ਹੁੰਦੀ ਹੈ ਕਿਸੇ ਮੁੱਦੇ 'ਤੇ, ਅਤੇ ਪਾਰ ਜਿਹੜੀ ਉਹਦੀ ਪਾਰਟੀ ਹੈ ਉਹ ਉਹਨੂੰ ਇੱਕ ਚਿੱਠੀ ਜਾਰੀ ਕਰ ਦਿੰਦੀ ਸੀ ਕਿ ਕੋਈ ਵੀ ਪਾਰਟੀ ਦਾ ਜਿਹੜਾ ਲੀਡਰ ਹੈ, ਐਮ ਪੀ ਜਿਹੜਾ ਹੈ, ਉਹ ਇਸ ਬਿੱਲ ਦੇ ਜੇ ਪਾਰਟੀ ਖਿਲਾਫ ਹੈ ਤਾਂ ਖਿਲਾਫ ਵੋਟ ਪਾਏਗਾ, ਜੇ ਉਹਦੇ ਹੱਕ 'ਚ ਹੈ ਤਾਂ ਹੱਕ 'ਚ ਵੋਟ ਪਾਏਗਾ।
ਜੀ। ਹੂੰ ਹੂੰ ਜੀ।
ਉਹਨੂੰ ਵਿਪ ਕਿਹਾ ਜਾਂਦਾ।
ਹੂੰ
ਸੋ ਉਹ ਬਕਾਇਦਾ ਉਹਦਾ ਇੱਕ ਲੀਡਰ ਹੁੰਦਾ ਹੈ, ਕਿਸ ਇਸ਼ੂ ਦੇ ਉੱਤੇ ਡਿਬੇਟ ਹੋਣੀ ਹੈ, ਉੱਥੇ ਸ ਜੇ ਵਿਪ ਜਾਰੀ ਹੁੰਦਾ ਤਾਂ ਉਸ ਮੈਂਬਰ ਨੂੰ ਉੱਥੇ ਹਾਜ਼ਰ ਰਹਿਣਾ ਹੀ ਪੈਂਦਾ। ਜੇ ਉਹ ਵਿਪ ਦੀ ਉਲੰਘਣਾ ਕਰੇ ਤਾਂ ਉਹਨੂੰ ਡਿਫੈਕਸ਼ਨ ਸਮਝਿਆ ਜਾਂਦਾ।
ਹੂੰ
ਤੋ ਉਹ ਇਸ ਐਕਚੁਅਲੀ ਕੀ ਸੀਗਾ ਕਿ ਇਸ ਇਸ ਪ੍ਰਣਾਲੀ ਨੂੰ ਵਿਪ ਪ੍ਰਣਾਲੀ ਕਿਹਾ ਜਾਂਦਾ। ਪਰ ਇਹ ਜਿਸ ਕੰਮ ਵਾਸਤੇ ਆਈ ਸੀ, ਇੰਟਰੋਡਿਊਸ ਕੀਤੀ ਗਈ ਸੀ, ਹੁੰਦਾ ਕੀ ਸੀਗਾ ਕਿ ਅੱਜ ਇੱਕ ਬੰਦਾ ਇੱਕ ਇੱਕ ਪਾਰਟੀ 'ਚ ਬੈਠਾ, ਕੱਲ੍ਹ ਨੂੰ ਦੂਏ ਪਾਸੇ ਚਲੇ ਜਾਂਦਾ ਸੀ, ਕੋਈ ਕੰਟਰੋਲ ਨਹੀਂ ਸੀਗਾ।
ਹੂੰ ਹੂੰ ਜੀ।
ਕੋਈ ਵੀ ਬੰਦਾ, ਕੋਈ ਵੀ ਐਮ ਪੀ ਕਿਸੇ ਵੀ ਪਾਸੇ ਚਲਾ ਜਾਂਦਾ ਸੀਗਾ ਅਤੇ ਉਹਦੇ 'ਤੇ ਕੋਈ ਕੰਟਰੋਲ ਨਹੀਂ ਸੀਗਾ।
ਹੂੰ
ਉਹਨੂੰ ਕੰਟਰੋਲ ਕਰਨ ਵਾਸਤੇ ਇਹ ਐਂਟੀ ਡਿਫੈਕਸ਼ਨ ਲਾ ਔਰ ਵਿਪ ਪ੍ਰਣਾਲੀ ਵਾਲਾ ਜਿਹੜਾ ਸਿਸਟਮ ਸੀ ਉਹ ਲਿਆਂਦਾ ਸੀ। ਆਪਾਂ ਦੇਖਿਆ ਕਿੱਦਾਂ ਟੁੱਟ ਭੱਜ ਹੁੰਦੀ ਹੈ ਔਰ ਕਿਸ ਤਰ੍ਹਾਂ ਲੋਕ ਛੱਡ ਛੱਡ ਜਾਂਦੇ, ਕਿਸ ਤਰ੍ਹਾਂ ਆਉਂਦੇ ਹੈ, ਤਾਂ ਉਹ ਵੀ ਆਪਾਂ ਦੇਖਦੇ ਹਾਂ।
ਹੂੰ ਜੀ।
ਸੋ ਉਹਦੇ 'ਤੇ ਤਾਂ ਕੋਈ ਫਰਕ ਪਿਆ ਨਹੀਂ, ਪਰ ਇੱਕ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਇੱਕ ਜਿਹੜੇ ਤੁਹਾਡੇ ਐਮ ਪੀ ਹੈ ਜਾਂ ਤੁਹਾਡੇ ਵਿਧਾਇਕ ਹੈ, ਉਹਨਾਂ ਨੂੰ ਤੁਸੀਂ ਮਜ਼ਦੂਰਾਂ ਵਾਂਗ ਟਰੀਟ ਕਰਦੇ ਹੋ, ਬੰਧੂਆ ਮਜ਼ਦੂਰ ਵਾਂਗ, ਜਿਹੜੇ ਮਧੂਆ ਮਜ਼ਦੂਰ ਜਿਨ੍ਹਾਂ ਨੂੰ ਨਾ ਤੁਸੀਂ ਦਿਹਾੜੀ ਦਿੰਦੇ ਹੋ ਅਤੇ ਜਬਰੀ ਕੰਮ ਕਰਵਾਉਂਦੇ ਹੋ।
ਹੂੰ ਹੂੰ ਹੂੰ
ਤਾਂ ਉਹ ਬੰਦਾ ਹੁਣ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਹੈ, ਉਹ ਜੇਕਰ ਆਪਣੀ ਸੋਚ ਮੁਤਾਬਕ, ਆਪਣੇ ਲੋਕਾਂ ਮੁਤਾਬਕ ਜਾਂ ਆਪਣੀ ਸਟੇਟ ਮੁਤਾਬਕ ਜਾਂ ਆਪਣੀ ਕੌਮ ਦੀਆਂ ਭਾਵਨਾਵਾਂ ਮੁਤਾਬਕ ਕੋਈ ਡਿਸੀਜਨ ਨਹੀਂ ਲੈਂਦਾ ਜਾਂ ਉਹਦੇ ਮੁਤਾਬਕ ਕੋਈ ਬਿੱਲ ਦਾ ਵਿਰੋਧ ਜਾਂ ਸਮਰਥਨ ਨਹੀਂ ਕਰਦਾ, ਤੇ ਫਿਰ ਉਹ ਤਾਂ ਇੱਕ ਤਰ੍ਹਾਂ ਦਾ ਬੰਧੂਆ ਮਜ਼ਦੂਰ ਹੀ ਹੋ ਗਿਆ।
ਹੂੰ ਹੂੰ ਬਿਲਕੁਲ।
ਉਹਦੇ ਉਹਦੇ ਤੇ ਤਾਂ ਕੋਈ ਉਹਦੀ ਉਹਦੀ ਆਜ਼ਾਦੀ ਤਾਂ ਕੋਈ ਨਹੀਂ ਰਹੀ।
ਹੂੰ
ਉਹ ਤਾਂ ਇੱਕ ਪਾਰ ਪਾਰਟੀ ਦੇ ਪ੍ਰਧਾਨ ਦੀ ਆ ਗਈ ਕਿ ਪਾਰਟੀ ਪ੍ਰਧਾਨ ਜੇ ਕਹੇਗਾ ਕਿ ਉੜ ਜਾਓ ਚਿੜੀਓ ਤਾਂ ਉੜ ਜਾਓ ਚਿੜੀਓ, ਹੈ ਨਾ? ਜੇ ਪਾਰਟੀ ਪ੍ਰਧਾਨ ਕਹੇਗਾ ਮਰ ਜਾਓ ਚਿੜੀਓ ਤਾਂ ਮਰ ਜਾਓ ਚਿੜੀਓ।
ਹੂੰ
ਸੋ ਇੱਕ ਡੈਮੋਕ੍ਰੇਸੀ ਜੇ ਤੁਸੀਂ ਗੱਲ ਕਰ ਰਹੇ ਹੋ, ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹੂੰ
ਆਪਾਂ ਵਿਦੇਸ਼ਾਂ ਦੇ ਵਿੱਚ ਦੇਖਦੇ ਹਾਂ, Canada ਦੇ ਵਿੱਚ ਅਸੀਂ ਦੇਖਦੇ ਹਾਂ, ਉੱਥੇ ਵੀ ਮਿਨੋਰਟੀ ਸਰਕਾਰਾਂ ਚੱਲਦੀਆਂ ਨੇ, ਪਰ ਉੱਥੇ ਕਈ ਵਾਰ ਸਰਕਾਰੀ ਬਿੱਲ ਜਿਹੜੇ ਹੈ ਉਹ ਡਿੱਗ ਜਾਂਦੇ ਹੈ, ਅਤੇ ਉਹ ਇਸ ਕਰਕੇ ਡਿੱਗ ਜਾਂਦੇ ਹੈ ਕਿਉਂਕਿ ਉਹਨਾਂ ਦੀ ਆਪਣੀ ਪਾਰਟੀ ਦੇ ਐਮ ਪੀਸ ਜਿਹੜੇ ਨੇ ਉਹਦੇ ਖਿਲਾਫ ਵੋਟ ਪਾ ਦਿੰਦੇ ਆ, ਪਰ ਉਹਦੇ ਨਾਲ ਉਹਨਾਂ ਦੀ ਸਰਕਾਰ ਨਹੀਂ ਗਿਰਦੀ।
ਹੂੰ ਹੂੰ ਜੀ।
ਸਾਡੇ ਇੱਥੇ ਜੇ ਇੱਦਾਂ ਬਿੱਲ ਡਿੱਗ ਜਾਏ ਤਾਂ ਕਹਿੰਦੇ ਸਰਕਾਰ ਗਿਰ ਗਈ, ਫਲੋਰ 'ਤੇ ਆਪਣੀ ਮੈਜੋਰਟੀ ਸਾਬਤ ਕਰੋ।
ਹੂੰ
ਤੋ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਮੈਨੂੰ ਮੈਨੂੰ ਲੱਗਦਾ ਕਿ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਐਮ ਪੀ ਹੈ, ਵਿਧਾਇਕ ਹੈ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਆਜ਼ਾਦ ਹੋਣਾ ਚਾਹੀਦਾ, ਉਹਦੀ ਇੱਕ ਸੋਚ ਹੋਣੀ ਚਾਹੀਦੀ।
ਹੂੰ ਜੀ।
ਜੇ ਜੇ ਕੋਈ ਬੰਦਾ ਕਿਸੇ ਵਿਸ਼ੇ ਦਾ ਮਾਹਰ ਨਹੀਂ ਹੈ ਤਾਂ ਉਹ ਕਿਸੇ ਦੀ ਰਾਏ ਲੈ ਸਕਦਾ, ਪਾਰਟੀ ਦੇ ਮੁਤਾਬਕ ਚੱਲ ਸਕਦਾ।
ਹੂੰ ਬਿਲਕੁਲ।
ਜੇਕਰ ਕੋਈ ਬੰਦਾ ਹੁਣ ਐਕਸਪਰਟ ਹੈ, ਕੋਈ ਬੰਦਾ, ਤੁਸੀਂ ਕੋਈ ਐਗਰੀਕਲਚਰ ਵਾਲਾ ਬੰਦਾ ਮੰਨ ਲਓ, ਐਗਰੀਕਲਚਰ ਐਕਸਪਰਟ ਬੰਦਾ ਕੋਈ ਲਿਆਂਦਾ, ਠੀਕ ਹੈ, ਉਹਨੂੰ ਤੁਸੀਂ ਰਾਜ ਸਭਾ ਜਾਂ ਪਾਰਲੀਮੈਂਟ ਜਿਤਾ ਕੇ ਭੇਜ ਦਿੱਤਾ,
ਹੂੰ ਹੂੰ
ਲੋਕ ਸਭਾ 'ਚ ਭੇਜ ਦਿੱਤਾ ਉਹਨੂੰ, ਅਤੇ ਉਹਦੀ ਤੁਸੀਂ ਗੱਲ ਹੀ ਨਹੀਂ ਸੁਣਨੀ।
ਹੂੰ
ਕੋਈ ਬਿੱਲ ਆ ਰਿਹਾ ਤਾਂ ਤੁਸੀਂ ਸਟੈਂਡ ਲਿਆ, ਜੇ ਤੁਸੀਂ ਵਿਰੋਧੀ ਧਿਰ 'ਚ ਆ ਤੁਸੀਂ ਬਿੱਲ ਦਾ ਵਿਰੋਧ ਕਰਨਾ, ਜੇ ਤੁਸੀਂ ਹੱਕ ਜੇ ਤੁਸੀਂ ਸਰਕਾਰ 'ਚੋਂ ਤਾਂ ਬਿੱਲ ਦੇ ਸੋਹਲੇ ਗਾਣੇ ਆ, ਅਤੇ ਫਿਰ ਉਹਦੀ ਐਕਸਪਰਟਾਈਜ਼ ਦਾ ਕੀ ਮੈਂ ਮਤਲਬ ਰਹਿ ਜਾਂਦਾ?
ਹੂੰ ਹੂੰ ਬਿਲਕੁਲ।
ਤੋ ਇਸ ਕਰਕੇ ਇਹ ਬਿੱਲ ਚੰਡੀਗੜ੍ਹ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਮਨੀਸ਼ ਤਿਵਾੜੀ, ਉਹ ਕਿਉਂਕਿ ਇੱਕ ਵਕੀਲ ਵੀ ਨੇ ਸੀਨੀਅਰ ਸੁਪਰੀਮ ਕੋਰਟ ਦੇ, ਉਹਨਾਂ ਨੇ ਇਹ ਬਿੱਲ ਤਿਆਰ ਕੀਤਾ ਅਤੇ ਇਸ ਬਿੱਲ ਦੀ ਕਾਫੀ ਪ੍ਰਸ਼ੰਸਾ ਹੋ ਰਹੀ ਹੈ।
ਹੂੰ ਹੂੰ
ਭਾਵੇਂ ਕਿ ਇਹ ਪ੍ਰਾਈਵੇਟ ਬਿੱਲ ਹੈ, ਇੱਕ ਪ੍ਰਾਈਵੇਟ ਮੈਂਬਰ, ਪ੍ਰਾਈਵੇਟ ਬਿੱਲ ਦਾ ਮਤਲਬ ਹੁੰਦਾ ਕਿ ਇੱਕ ਪ੍ਰਾਈ ਇੱਕ ਐਮ ਪੀ ਬਿੱਲ ਦਾ ਖਰੜਾ ਤਿਆਰ ਕਰਕੇ ਪੇਸ਼ ਕਰਦਾ, ਉਹਨੂੰ ਅਸੈਪਟ ਕਰਕੇ ਉਹਦੇ ਉੱਤੇ ਫਿਰ ਡਿਸਕਸ਼ਨ ਹੁੰਦੀ ਹੈ ਜੇ ਸਰਕਾਰ ਚਾਹੇ ਤਾਂ।
ਹੂੰ ਜੀ। ਹੂੰ ਜੀ।
ਪਰ ਬਿੱਲ ਹੁਣ ਆਇਆ ਹੈ, ਇਹਦੇ 'ਤੇ ਚਰਚਾ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਦੇਖਣ ਵਾਲੀ ਗੱਲ ਹੋਵੇ।
ਹੂੰ ਜੀ, ਮੈਂ ਸਰ ਉਹੀ ਮੇਰਾ ਅਗਲਾ ਸਵਾਲ ਵੀ ਉਹੀ ਸੀ ਕਿ ਕੀ ਲੱਗਦਾ ਹੈ ਕਿ ਇਹ ਬਿੱਲ ਪਾਸ ਹੋਣ ਦੇ ਕਿੰਨੇ ਚਾਂਸ ਨੇ, ਕਿਉਂਕਿ ਇੱਕ ਪ੍ਰਾਈਵੇਟ ਬਿੱਲ ਹੈ, ਇਸ ਦੇ ਕਿੰਨੇ ਚਾਂਸ ਨੇ ਪਾਸ ਹੋਣ ਦੇ?
ਦੇਖੋ, ਪਹਿਲੀ ਗੱਲ ਤਾਂ ਇਹ ਚੰਗੀ ਗੱਲ ਹੈ ਕਿ ਲੋਕ ਸਭਾ ਦੇ ਸਪੀਕਰ ਨੇ ਇਹ ਬਿੱਲ ਨੂੰ ਅਸੈਪਟ ਕਰ ਲਿਆ, ਬਿੱਲ ਪੇਸ਼ ਹੋਇਆ।
ਹੂੰ ਹੂੰ ਜੀ।
ਬਿੱਲ ਪੇਸ਼ ਹੋਣ ਦਾ ਮਤਲਬ ਇਹ ਹੈ ਕਿ ਉਹ ਪਾਰਲੀਮੈਂਟ ਦੇ ਔਨ ਰਿਕਾਰਡ ਆ ਗਿਆ ਕਿ ਮਨੀਸ਼ ਤਿਵਾੜੀ ਨਾਂ ਦੇ ਸੰਸਦ ਮੈਂਬਰ ਨੇ ਇਹ ਬਿੱਲ ਪੇਸ਼ ਕੀਤਾ।
ਹੂੰ ਹੂੰ
ਜੇ punjab ਦੀ ਗੱਲ ਹੋਵੇ, punjab 'ਚ ਤਾਂ ਪੇਸ਼ ਹੀ ਨਹੀਂ ਹੋਣ ਦਿੰਦੇ। ਸੁਖਪਾਲ ਖਹਿਰੇ ਉਹਨਾਂ ਨੇ ਕਦੋਂ ਦੇ ਪ੍ਰਾਈਵੇਟ ਬਿੱਲ ਦਿੱਤੇ ਹੋਏ ਆ, ਉਹ ਦੱਬੀ ਬੈਠੇ, ਸਪੀਕਰ ਹੀ ਦੱਬੀ ਬੈਠਾ, ਸਪੀਕਰ ਹੀ ਨਹੀਂ ਪੇਸ਼ ਹੋਣ ਦੇ ਰਿਹਾ।
ਹੂੰ ਜੀ। ਹੂੰ ਹੂੰ
ਸੋ punjab ਦੇ ਵਿੱਚ ਤਾਂ ਜਾਂ ਹੋਰ ਕਈ ਸਟੇਟਾਂ ਦੇ ਵਿੱਚ ਐ ਪੇਸ਼ ਹੀ ਨਹੀਂ ਹੋਣ ਦਿੰਦੇ।
ਹੂੰ।
ਪਰ ਦੂਜਾ ਇਹ ਹੈਗਾ ਕਿ ਪ੍ਰਾਈਵੇਟ ਬਿੱਲ ਹੈ, ਪ੍ਰਾਈਵੇਟ ਬਿੱਲ ਪੇਸ਼ ਹੁੰਦੇ ਰਹਿੰਦੇ ਆ, ਔਰ ਕਈ ਵਾਰ ਉਹਨਾਂ 'ਤੇ ਕਈ ਕਈ ਸਾਲ ਨਹੀਂ ਚਰਚਾ ਹੁੰਦੀ ਅਤੇ ਕਈ ਵਾਰ ਚਰਚਾ ਹੋ ਜਾਂਦੀ ਹੈ, ਪਰ ਮੇਨ ਕਿਉਂਕਿ ਸਰਕਾਰ ਜਿਹੜੀ ਹੈ ਉਹ ਬਹੁਮਤ 'ਚ ਹੁੰਦੀ ਹੈ, ਇਸ ਕਰਕੇ ਉਹ ਚਰਚਾ ਹੋ ਵੀ ਜਾਂਦੀ ਹੈ।
ਹੂੰ। ਹੂੰ।
ਸੋ ਮਨੀਸ਼ ਤਿਵਾੜੀ ਇੱਕ ਚੰਗੇ ਸੁਲਝੇ ਹੋਏ ਪੋਲੀਟੀਸ਼ਨ ਹੈ ਔਰ ਕਾਨੂੰਨੀ ਮਾਹਰ ਹੈ, ਸੰਵਿਧਾਨਕ ਮਾਹਰ ਹੈ।
ਜੀ।
ਉਹਨਾਂ ਨੇ ਜੇ ਇਹ ਬਿੱਲ ਬਣਾਇਆ ਹੈ, ਇਹਦਾ ਸਵਾਗਤ ਹੋਣਾ ਚਾਹੀਦਾ ਔਰ ਇਹਦੇ 'ਤੇ ਚਰਚਾ ਹੋਣੀ ਚਾਹੀਦੀ ਹੈ ਅਤੇ ਇਹਦੇ 'ਚ ਜੇ ਕੁਛ ਘਾਟ ਲੱਗਦੀ ਹੈ ਉਹਨੂੰ ਉਹਦੇ 'ਚ ਜੋੜੀ ਜਾ ਸਕਦੀ ਹੈ, ਜੇ ਕੋਈ ਚੀਜ਼ ਖਰਾਬ ਲੱਗਦੀ ਹੈ ਤਾਂ ਉਹਨੂੰ ਡਿਲੀਟ ਕੀਤਾ ਜਾ ਸਕਦਾ।
ਹੂੰ। ਜੀ। ਹੂੰ।
ਪਰ ਇਹ ਬਿੱਲ ਜਿਹੜਾ ਹੈ ਉਹ ਇਹਦੇ ਇਹਦੇ 'ਤੇ ਡਿਸਕਸ਼ਨ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਜੇ ਪਾਰਲੀਮੈਂਟ ਇਹਦੇ 'ਤੇ ਡਿਸਕਸ਼ਨ ਕਰਦੀ ਹੈ ਤਾਂ ਇਹਦੇ 'ਤੇ ਇਸ ਇਸ ਮੁੱਦੇ ਦੇ ਉੱਤੇ ਚਰਚਾ ਸੁਸਾਇਟੀ ਦੇ ਵਿੱਚ ਵੀ ਛਿੜੇਗੀ, ਸਮਾਜ ਦੇ ਵਿੱਚ ਵੀ ਛਿੜੇਗੀ।
ਹੂੰ। ਹੂੰ। ਜੀ। ਇਸ ਤੋਂ ਬਾਅਦ ਸਰ ਹੁਣ ਆਪਾਂ ਅੱਗੇ ਵੱਧਦੇ ਹਾਂ, ਗੱਲ ਕਰਦੇ ਹਾਂ ਕਾਂਗਰਸ ਪਾਰਟੀ। ਦੋ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜਾ ਕਾਂਗਰਸ ਪਾਰਟੀ ਵਿੱਚ ਮੁੱਖ ਮੰਤਰੀ ਦਾ ਚਿਹਰਾ ਬਣਨ ਲਈ ਸਾਢੇ ਤਿੰਨ ਸੌ ਕਰੋੜ, ਪੰਜ ਸੌ ਕਰੋੜ ਇਸ ਤਰ੍ਹਾਂ ਰੇਟ ਲੱਗਣ ਦੀਆਂ ਚਰਚਾਵਾਂ ਹੋ ਰਹੀਆਂ ਨੇ, ਇਹ ਕੀ ਖਬਰ ਹੈ, ਇਸ ਬਾਰੇ ਦੱਸੋ।
ਇਹ ਵੈਸੇ ਤਾਂ ਹੁਣ ਚਰਚਾ ਇਹ ਤੋਂ ਅੱਗੇ ਵੱਧ ਗਈ ਹੈ, ਸਵਾਲ ਤੁਹਾਡਾ ਥੋੜ੍ਹਾ ਜਿਹਾ ਲੇਟ ਹੈ।
ਹੂੰ। ਜੀ।
ਹੁਣ ਤਾਂ ਇਹ ਗੱਲ ਹੋ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਹੋਣੀ ਬੀਜੇਪੀ 'ਚ ਜਾ ਰਹੇ ਨੇ ਜਾਂ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ।
ਹੂੰ। ਹੂੰ।
ਅਸਲ 'ਚ ਇਹ ਜਿਹੜੀ ਜਿਸ ਬਿਆਨ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਬਿਆਨ ਨਵਜੋਤ ਸਿੰਘ ਸਿੱਧੂ ਦੇ ਵਾਈਫ ਡਾਕਟਰ ਨਵਜੋਤ ਕੌਰ ਸਿੱਧੂ ਨੇ ਦਿੱਤਾ ਸੀਗਾ।
ਜੀ। ਹੂੰ।
ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇਕਰ ਪਾਰਟੀ, ਕਾਂਗਰਸ ਪਾਰਟੀ ਜਾਂ ਪਾਰਟੀ, ਉਹਨਾਂ ਨੇ ਕਿਹਾ ਉਹਨਾਂ ਨੂੰ ਨਵਜੋਤ ਸਿੱਧੂ ਨੂੰ ਸੀ ਐਮ ਦਾ ਚਿਹਰਾ ਬਣਾਉਂਦੇ ਨੇ ਤਾਂ ਉਹ ਆਪਣਾ ਸਾਰਾ ਜਿਹੜਾ ਕਾਰੋਬਾਰ ਹੈ, ਆਪਣਾ ਕੰਮਕਾਰ ਜਿਹੜਾ ਉਹਨਾਂ ਦਾ ਫਿਲਮ ਇੰਡਸਟਰੀ ਜਾਂ ਕ੍ਰਿਕਟ ਕ੍ਰਿਕਟਰ ਕਮੈਂਟੇਟਰ ਦੇ ਤੌਰ 'ਤੇ ਉਹ ਕਰਦੇ, ਉਹਨੂੰ ਛੱਡ ਕੇ ਫਿਰ ਉਹ punjab 'ਚ ਆ ਜਾਣਗੇ ਅਤੇ ਉਹਨਾਂ ਕੋਲ ਏਜੰਡਾ ਹੈ, ਉਹਨਾਂ ਕੋਲ ਸੋਚ ਹੈ ਕਿ punjab ਨੂੰ ਕਿਵੇਂ ਠੀਕ ਕਰਨਾ ਹੈ, punjab ਦੀ ਦਸ ਦੇ ਵਿੱਚ ਸੁਧਾਰ ਕਿਵੇਂ ਹੋ ਸਕਦੇ ਆ।
ਜੀ। ਹੂੰ। ਜੀ। ਹੂੰ।
ਤੋ ਇਹ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਔਰ ਉਹਨਾਂ ਨੇ ਇਹ ਕਿਹਾ ਸੀਗਾ ਕਿ ਜੀ ਚਲਦੇ ਚਲਦੇ ਕਿ ਜੀ ਪੰਜ ਪੰਜ ਕਾਂਗਰਸ ਦੇ ਵਿੱਚ, ਕਾਂਗਰਸ ਨੈਚੁਰਲੀ ਉਹ ਕਾਂਗਰਸ ਦੀ ਗੱਲ ਕਰ ਰਹੇ ਸੀਗੇ ਕਿ ਉੱਥੇ ਜਿਹੜਾ ਸੀ ਐਮ ਦਾ ਚਿਹਰਾ ਬਣਨ ਵਾਸਤੇ ਪੰਜ ਸੌ ਕਰੋੜ ਤੱਕ ਦਾ ਜਿਹੜਾ ਹੈ ਉਹ ਦੇਣਾ ਪੈਂਦਾ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ।
ਹੂੰ।
ਅਤੇ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਕਿਉਂਕਿ ਕਾਂਗਰਸ ਦੇ ਵਿੱਚ ਹੀ ਸੁਨੀਲ ਜਾਖੜ ਗਏ ਸੀਗੇ, ਸੁਨੀਲ ਜਾਖੜ ਦੇ ਜ਼ਖਮ ਕੁਰੇਦੇ ਗਏ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਨੂੰ ਹਟਾਇਆ ਗਿਆ ਸੀ ਉਦੋਂ ਬਹੁ ਗਿਣਤੀ ਜਿਹੜੇ ਐਮ ਐਮ ਐਲ ਏ ਸੀਗੇ punjab ਦੇ ਕਾਂਗਰਸ ਪਾਰਟੀ ਨਾਲ ਸੰਬੰਧਿਤ, ਉਹ ਜਾਖੜ ਸਾਹਿਬ ਨੂੰ ਸੀ ਐਮ ਬਣਾਉਣਾ ਚਾਹੁੰਦੇ ਸੀਗੇ, ਪਰ ਜਾਖੜ ਸਾਹਿਬ ਨੂੰ ਸੀ ਐਮ ਨਹੀਂ ਬਣਾਇਆ ਗਿਆ ਔਰ ਇਹ ਕਿਹਾ ਗਿਆ ਕਿ ਉਦੋਂ ਸ਼ਾਇਦ ਅੰਬਿਕਾ ਸੋਨੀ ਕਾਂਗਰਸ ਦੇ ਲੀਡਰ ਨੇ ਰਾਹੁਲ ਨੂੰ ਜਾਂ ਪਾਰਲੀ ਜਿਹੜੀ ਪਾਰਟੀ ਹਾਈ ਕਮਾਂਡ ਨੂੰ ਸਲਾਹ ਦੇ ਦਿੱਤੀ ਕਿ punjab ਦੇ ਵਿੱਚ ਜਿਹੜਾ ਮੁੱਖ ਮੰਤਰੀ ਆ ਉਹ ਸਿੱਖ ਫੇਸ ਹੋਣਾ ਚਾਹੀਦਾ, ਉਹ ਹਿੰਦੂ ਨਹੀਂ ਹੋਣਾ ਚਾਹੀਦਾ।
ਹੂੰ। ਜੀ। ਹੂੰ ਹੂੰ ਜੀ ਹੂੰ
ਸੋ ਇਸ ਇਸ ਕਰਕੇ ਵੀ ਉਹਨਾਂ ਦਾ ਪੱਤਾ ਜਿਹੜਾ ਹੈ ਉਹ ਕੱਟਿਆ ਗਿਆ। ਸੋ ਜਾਖੜ ਸਾਹਿਬ ਫਿਰ ਆਪਣੇ ਆਪ ਨੂੰ ਜਿਹੜੀ ਹਿੰਦੂ ਪਾਰਟੀ ਕਹਾਂਦੀ ਹੈ, ਹਿੰਦੂਆਂ ਦੀ ਲੰਬੜਦਾਰ ਕਹਾਂਦੀ ਜਿਹੜੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਉਹਦੇ 'ਚ ਚਲੇ ਗਏ। ਸੋ ਉਹਨਾਂ ਦੇ ਜਾਣ ਨਾਲ ਹੁਣ ਜਦੋਂ ਇਹ ਗੱਲ ਕਾਂਗਰਸ ਦੀ ਛਿੜੀ ਤੇ ਉਹਨਾਂ ਨੇ ਉਹਨਾਂ ਦੇ ਜ਼ਖਮ ਕੁਰੇਦੇ ਗਏ ਕਿ ਉਹਨਾਂ ਨੂੰ ਕਿਵੇਂ ਮੁੱਖ ਮੰਤਰੀ ਨਹੀਂ ਬਣਨ ਦਿੱਤਾ ਗਿਆ ਸੀਗਾ, ਤੇ ਉਹਨਾਂ ਨੇ ਹੁਣ ਇਹ ਕਿਹਾ ਕਿ ਕਲੇਮ ਕੀਤਾ ਹੈ, ਸ਼ਾਇਦ ਉਹ ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਰਹੇ ਸੀਗੇ ਤੇ ਉਹਨਾਂ ਦੇ ਮੁੰਡੇ ਦੇ ਕਿਸੇ ਜਿਹੜੀ ਆਫ the record ਗੱਲਬਾਤ ਦੇ ਹਵਾਲੇ ਨਾਲ ਕਿਹਾ ਸੀਗਾ ਕਿ ਉਹਨਾਂ ਨੇ ਸਾਢੇ ਤਿੰਨ ਸੌ ਕਰੋੜ ਰੁਪਈਆ ਦਿੱਤਾ ਸੀ ਜਾਂ ਸਾਢੇ ਤਿੰਨ ਸੌ ਕਰੋੜ ਦੇਣ ਦਾ ਪ੍ਰੋਮਿਸ ਹੋਇਆ ਸੀ, ਇਸ ਕਰਕੇ ਉਹਨਾਂ ਨੂੰ ਫੇਸ ਬਣਾਇਆ ਗਿਆ ਸੀਗਾ।
ਹੂੰ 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 ਜੀ ਹੂੰ
ਸੋ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ। ਕੁਛ ਲੋਕ ਹੁਣ ਸੋਸ਼ਲ ਮੀਡੀਆ 'ਤੇ ਇਹ ਗੱਲ ਛਿੜੀ ਗਈ ਹੈ ਕਿ punjab ਦੇ ਵਿੱਚ ਕਿਉਂਕਿ ਕਾਂਗਰਸ ਜਿਹੜੀ ਹੈ, ਕਾਂਗਰਸ ਦੇ ਵਿੱਚ ਤਾਂ ਹੁਣ ਸਿੱਧੂ ਆਉਂਦੇ ਨਹੀਂ ਅਤੇ ਨਾ ਉਹਨਾਂ ਨੂੰ ਕੋਈ ਬਣਾਇਆ ਅਹੁਦਾ ਦਿੱਤਾ ਜਾ ਰਿਹਾ, ਕਿਉਂਕਿ ਇਸ ਤਰ੍ਹਾਂ ਦੀ ਕੋਈ ਖਬਰ ਜਾਂ ਚਰਚਾ ਨਹੀਂ ਹੈ।
ਹੂੰ ਜੀ
ਅਤੇ ਸ਼ਾਇਦ ਇੱਕ ਵਾਰ ਉਹਨਾਂ ਨੇ ਵੀ, ਉਹਨਾਂ ਦੀ ਪਤਨੀ ਨੇ ਇੱਕ ਵਾਰ ਕਹਿੰਦੇ ਨਾ ਵਾਟਰ ਟੈਸਟਿੰਗ ਕੀਤੀ ਹੈ ਕਿ ਕਿਸ ਤਰ੍ਹਾਂ ਦਾ ਰਿਐਕਸ਼ਨ ਆਉਂਦਾ ਹੈ, ਅਤੇ ਵੀ ਕੁਛ ਲੋਕ ਇਹ ਕਹਿ ਰਹੇ ਹੈ, ਮੈਂ ਵੈਸੇ ਇਸ ਤਰ੍ਹਾਂ ਦੀਆਂ ਗੱਲਾਂ 'ਤੇ ਬਹੁਤਾ ਭਰੋਸਾ ਨਹੀਂ ਕਰਦਾ ਹੁੰਦਾ, ਪਰ ਇਹ ਚਰਚਾ ਸੋਸ਼ਲ ਮੀਡੀਆ 'ਤੇ ਚਲਾਤੀ ਲੋਕਾਂ ਨੇ ਕਿ ਜੀ ਨਵਜੋਤ ਸਿੰਘ ਸਿੱਧੂ ਜੀ ਆਪਣਾ ਬੀਜੇਪੀ 'ਚ ਜਾ ਰਹੇ ਹੈ, ਜਾ ਸਕਦੇ ਬੀਜੇਪੀ 'ਚ, ਕਿ ਜੀ ਉਹ ਪਹਿਲਾਂ ਵੀ ਬੀਜੇਪੀ 'ਚ ਰਹੇ ਹੈ, ਮੈਂਬਰ ਪਾਰਲੀਮੈਂਟ ਰਹੇ ਤਿੰਨ ਵਾਰ, ਅਤੇ ਉਹਨਾਂ ਨੂੰ ਦੁਬਾਰਾ ਫਿਰ ਜਿਹੜਾ ਹੈ ਉਹ ਜਾਣ ਦੇ ਵਿੱਚ ਕੋਈ ਸਮੱਸਿਆ ਨਹੀਂ ਆਏਗੀ।
ਹੂੰ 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 ਜੀ ਹੂੰ ਜੀ
ਅਤੇ ਕੁਛ ਲੋਕ ਇਹ ਕਹਿ ਰਹੇ ਆ ਕਿ ਜੀ ਕਿਉਂਕਿ ਉਹ ਕਹਿੰਦੇ ਨਾ ਵੀ ਜਦੋਂ ਖਿਆਲਾਂ ਦਾ ਕੜਾਹ ਬਣਾਉਣਾ ਫਿਰ ਰਸਦ ਘੱਟ ਕਿਉਂ ਪਾਣੀ।
ਹੂੰ
ਸੋ ਰਸਦ ਜਿਹੜੀ ਪਾਉਣ ਵਾਲੇ ਬੰਦੇ ਹੈ ਉਹਨਾਂ ਨੇ ਇਹ ਗੱਲ ਚਲਾਤੀ ਹੈ ਕਿ ਜੀ ਭਗਵੰਤ ਮਾਨ ਦੇ ਬਾਰੇ ਪਾਰਟੀ ਸਰਵੇ ਕਰਵਾ ਰਹੀ ਹੈ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ, ਅਤੇ ਉਹ ਇਹ ਉਹ ਕੋਈ ਨਵਾਂ ਚਿਹਰਾ ਸਤਾਈ ਵਾਸਤੇ ਤਲਾਸ਼ ਰਹੇ ਹੈ।
ਹੂੰ
ਸੋ ਉਹ ਤਲਾ ਉਹ ਨਵਾਂ ਚਿਹਰਾ ਤਲਾਸ਼ ਰਹੇ ਹੈ ਅਤੇ ਸਿੱਧੂ ਦੀ ਆਮ ਆਦਮੀ ਪਾਰਟੀ 'ਚ ਵੀ ਵਾਪਸੀ ਹੋ ਸਕਦੀ ਹੈ।
ਹੂੰ ਹੂੰ
ਪਰ ਹੁਣ ਉਹ ਇਸ ਤਰ੍ਹਾਂ ਦੀ ਗੱਲਬਾਤ ਕਰਨ ਵਾਲੇ ਬੰਦੇ ਇਹ ਨਹੀਂ ਸੋਚ ਰਹੇ ਕਿ ਸਿੱਧੂ ਕਿ ਸਿੱਧੂ ਸਾਹਿਬ ਕੇਜਰੀਵਾਲ ਬਾਰੇ ਕਿਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਦੇ ਸੀ, ਹੈ ਨਾ, ਅਤੇ ਕੀ ਉਹ ਹੁਣ ਉੱਥੇ ਜਾ ਸਕਦੇ ਹੈ।
ਬਿਲਕੁਲ ਜੀ ਹੂੰ
ਸੋ ਇਹ ਚਰਚਾ ਚੱਲ ਰਹੀ ਹੈ, ਸੋ ਚਰਚਾ ਅੱਗੇ ਵੀ ਵੱਧ ਗਈ ਹੈ ਅਤੇ ਇਹ ਵੀ ਇੱਕ ਮਤਲਬ ਇਹਨੂੰ ਮੈਂ ਕਹਾਂਗਾ ਕਿ ਕੋਈ ਝੂਠੀ ਗੱਲ ਨਹੀਂ ਹੋ ਸਕਦੀ, ਕਿਉਂਕਿ ਪਾਰਟੀਆਂ ਫੰਡ ਤਾਂ ਲੈਂਦੀਆਂ ਹੀ ਹੈ।
ਹੂੰ ਬਿਲਕੁਲ।
ਕੈਪਟਨ ਅਮਰਿੰਦਰ ਸਿੰਘ, ਇਹ ਹੁਣ ਇਹ ਕਿ ਫੰਡ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਕੀ ਹਾਈ ਕਮਾਂਡ ਨੂੰ ਫੰਡ ਨਹੀਂ ਦੇ ਰਹੀ?
ਹੂੰ
ਜਿਹੜੇ ਇਲੈਕਸ਼ਨ ਲੜੇ ਜਾ ਰਹੇ ਨੇ, ਕਦੇ ਹੈਲੀਕਾਪਟਰ ਦੇ ਵਿੱਚ ਲਿਜਾਇਆ ਜਾ ਰਿਹਾ, ਉਹ ਸਾਰਾ ਕੁਛ ਸਰਕਾਰਾਂ ਕਰਦੀਆਂ, ਬੀਜੇਪੀ ਵੀ ਕਰਦੀ ਹੈ, ਸਾਰੀਆਂ ਪਾਰਟੀਆਂ ਕਰਦੀਆਂ।
ਹੂੰ ਜੀ ਜੀ
ਜਿੱਥੇ ਉਹਨਾਂ ਦੀ ਸਰਕਾਰ ਹੁੰਦੀ ਹੈ, ਉੱਥੋਂ ਦੇ ਮੁੱਖ ਮੰਤਰੀ ਤੋਂ ਜਾਂ ਉੱਥੋਂ ਦੀਆਂ ਜਿਹੜੀਆਂ ਸਰਕਾਰਾਂ ਦੇ ਮੰਤਰੀ, ਉਹਨਾਂ ਤੋਂ ਫੰਡ ਲੈ ਕੇ ਆਪਣੀਆਂ ਪਾਰਟੀ ਚਲਾਉਂਦੀਆਂ।
ਹੂੰ
ਸੋ ਇਹ ਕੋਈ ਰਿਸ਼ਵਤ ਵਾਲਾ ਉਸ ਤਰ੍ਹਾਂ ਦਾ ਮਾਮਲਾ ਨਹੀਂ ਹੈਗਾ, ਪਰ ਇਹ ਜ਼ਰੂਰ ਹੈ ਕਿ ਜੇ ਹੁਣ ਤੁਸੀਂ ਪਾਰਟੀ ਚਲਾਉਣੀ ਹੈ ਤਾਂ ਉਹਦੇ ਵਾਸਤੇ ਪੈਸਿਆਂ ਦੀ ਵੀ ਲੋੜ ਹੈ, ਫੰਡ ਦੀ ਵੀ ਲੋੜ ਹੈ, ਅਤੇ ਉਹ ਫੰਡ ਦਾ ਪ੍ਰਬੰਧ ਫਿਰ ਪਾਰਟੀ ਲੀਡਰਾਂ ਨੇ ਕਰਨਾ ਹੁੰਦਾ।
ਹੂੰ ਹੂੰ
ਸੋ ਉਸ ਐਂਗਲ ਤੋਂ ਇਹ ਜਿਹੜੀ ਹੈ ਸਾਢੇ ਤਿੰਨ ਸੌ ਕਰੋੜ, ਸਾਢੇ ਪੰਜ ਸੌ ਕਰੋੜ ਦੀ ਗੱਲਬਾਤ ਜਿਹੜੀ ਹੈ ਉਹ ਚੱਲ ਰਹੀ ਹੈ।
ਹੂੰ ਜੀ, ਅੱਗੇ ਵੀ ਇਸ ਬਾਰੇ ਚਰਚਾ ਕਰਦੇ ਰਵਾਂਗੇ। ਸਰ, ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਮ ਐਸ ਪੀ ਬਾਰੇ। ਐਮ ਐਸ ਪੀ ਦਾ ਜਿਹੜਾ ਬਿੱਲ ਹੈ, ਉਸ ਨੂੰ ਵੀ ਇੱਕ ਪ੍ਰਾਈਵੇਟ ਬਿੱਲ ਬਣਾ ਕੇ ਪੇਸ਼ ਕੀਤਾ ਗਿਆ ਅਤੇ ਇਸ 'ਤੇ ਕਾਫੀ ਸੰਘਰਸ਼ ਵੀ ਕਾਫੀ ਸੰਘਰਸ਼ ਵੀ ਹੋਇਆ ਅਤੇ ਪਰ ਇਹ ਜਿਹੜਾ ਬਿੱਲ ਹੈ, ਇੱਕ ਨਿੱਜੀ ਬਿੱਲ ਹੈ, ਅਤੇ ਇਸ ਬਾਰੇ ਕੀ ਜਾਣਕਾਰੀ ਹੈ, ਸਾਂਝੀ ਕਰੋ।
ਹਾਂ, ਇਹ ਵੀ ਉਸੇ ਤਰ੍ਹਾਂ ਦਾ ਨਿੱਜੀ ਬਿੱਲ ਹੈ ਜਿਵੇਂ ਮਨੀਸ਼ ਤਿਵਾੜੀ ਹੁਣਾਂ ਦੀ ਆਪਾਂ ਥੋੜ੍ਹੀ ਦੇਰ ਪਹਿਲਾਂ ਗੱਲ ਕੀਤੀ ਹੈ।
ਹੂੰ ਜੀ।
ਇਹ ਵੀ ਉਸੇ ਤਰ੍ਹਾਂ ਦਾ ਪ੍ਰਾਈਵੇਟ ਬਿੱਲ ਹੈ ਔਰ ਇਸ ਨੂੰ ਚੰਦਰ ਸ਼ੇਖਰ ਜਿਹੜੇ ਯੂਪੀ ਤੋਂ
ਹੂੰ
ਮੈਂਬਰ ਪਾਰਲੀਮੈਂਟ ਨੇ ਔਰ ਉਹ ਆਪਣੀ ਪਾਰਟੀ ਦੇ ਇੱਕੋ ਇੱਕ ਮੈਂਬਰ ਪਾਰਲੀਮੈਂਟ ਨੇ, ਬਹੁਜਨ ਸਮਾਜ ਪਾਰਟੀ ਦੇ ਦੀ ਮਤਲਬ ਯੂਪੀ ਦੇ ਵਿੱਚ ਨਿਘਾਰ ਤੋਂ ਬਾਅਦ, ਪਤਨ ਤੋਂ ਬਾਅਦ ਇਹ ਇੱਕ ਵੱਖਰੀ ਪਾਰਟੀ ਬਣਾ ਕੇ ਆਪਣੀ ਸੀਟ ਇਹਨਾਂ ਨੇ ਜਿੱਤੀ ਆ ਔਰ ਕਾਫੀ ਐਨਰਜੈਟਿਕ ਉਹ ਬੰਦਾ ਹੈ, ਕਾਫੀ ਐਨਰਜੈਟਿਕ ਯੰਗ ਮੈਂਬਰ ਪਾਰਲੀਮੈਂਟੇਰੀਅਨ ਹੈ ਔਰ ਬਹੁਤ ਬੇਬਾਕ ਤਰੀਕੇ ਨਾਲ ਬੋਲਦੇ ਨੇ।
ਹੂੰ ਹੂੰ ਜੀ। ਹੂੰ
ਉਹਨਾਂ ਨੇ ਇਹ ਬਿੱਲ ਪੇਸ਼ ਕੀਤਾ ਹੈ।
ਹੂੰ
ਔਰ ਜਿੱਥੋਂ ਤੱਕ ਮੈਂਬਰ ਪਾਰਲੀਮੈਂਟ ਦੀ ਗੱਲ ਹੈ, ਇਹ ਪਹਿਲੀ ਗੱਲ ਨਹੀਂ ਹੈ ਐਕਚੁਅਲੀ, ਇਹ ਤੋਂ ਪਹਿਲਾਂ ਵੀ ਐਮ ਐਸ ਪੀ ਦੇ ਪ੍ਰਾਈਵੇਟ ਬਿੱਲ ਪੇਸ਼ ਹੋ ਚੁੱਕੇ ਹੈ।
ਹੂੰ
ਰਾਜੂ ਸ਼ੇਟੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਿੱਲ ਪੇਸ਼ ਕੀਤਾ ਸੀਗਾ ਅਤੇ ਇਸੇ ਤਰ੍ਹਾਂ ਜਿਹੜੀ ਬੀਜੇਪੀ ਦੇ ਲੀਡਰ ਸੀਗੇ, ਹੁਣ ਖੈਰ ਉਹਨਾਂ ਨੂੰ ਟਿਕਟ ਨਹੀਂ ਮਿਲੀ ਪਿਛਲੇ ਇਲੈਕਸ਼ਨ ਦੇ ਵਿੱਚ, ਵਰੁਣ ਗਾਂਧੀ ਜਿਹੜੇ ਕਿ ਗਾਂਧੀ ਪਰਿਵਾਰ ਨਾਲ ਸੰਬੰਧਿਤ ਹੈ, ਰਾਹੁਲ ਗਾਂਧੀ ਦੇ ਦੇ ਭਰਾ ਭਰਾ ਲੱਗਦੇ ਨੇ, ਕਜ਼ਨ ਲੱਗਦੇ ਨੇ, ਸੰਜੇ ਗਾਂਧੀ ਦੇ ਬੇਟਾ ਨੇ, ਮੇਨਕਾ ਗਾਂਧੀ ਦੇ ਪੁੱਤਰ ਨੇ।
ਹੂੰ ਜੀ। ਹੂੰ ਜੀ। ਹੂੰ
ਸੋ ਉਹਨਾਂ ਨੇ ਵੀ ਇਹ ਬਿੱਲ ਪੇਸ਼ ਕੀਤਾ ਸੀਗਾ ਅਤੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਅੰਦੋਲਨ ਦੇ ਟਾਈਮ ਉਹਨਾਂ ਨੇ ਵੀ ਹਾਅ ਦਾ ਨਾਅਰਾ ਮਾਰਿਆ ਸੀ, ਪਰ ਉਹਨਾਂ ਨੇ ਵੀ ਬੀਜੇ ਉਹਨਾਂ ਨੂੰ ਵੀ ਬੀਜੇਪੀ ਨੇ ਖੂੰਜੇ ਲਾ ਦਿੱਤਾ ਅਤੇ ਉਹਨਾਂ ਨੇ ਵੀ ਇਹ ਬਿੱਲ ਪੇਸ਼ ਕੀਤਾ ਸੀਗਾ ਇੱਕੀ ਦੇ ਵਿੱਚ ਅਤੇ ਬਾਈ ਦੇ ਵਿੱਚ ਇਹ ਬਿੱਲ ਰਾਘਵ ਚੱਢਾ ਨੇ ਪੇਸ਼ ਕੀਤਾ ਸੀ।
ਹੂੰ ਹੂੰ ਹੂੰ
ਸੋ ਇਹ ਬਿੱਲ ਜਿਹੜਾ ਹੈ ਉਹ ਕਈ ਵਾਰ ਪੇਸ਼ ਹੋਏ ਹੈ ਤੇ ਕਿਉਂਕਿ ਪ੍ਰਾਈਵੇਟ ਬਿੱਲ ਹੈ, ਸੋ ਪ੍ਰਾਈਵੇਟ ਬਿੱਲ ਪੇਸ਼ ਹੋ ਗਿਆ, ਇਹਦੇ 'ਤੇ ਚਰਚਾ ਹੋਏਗੀ ਜਾਂ ਨਹੀਂ ਹੋਏਗੀ, ਅਗੇਨ ਸਰਕਾਰ ਬਹੁਮਤ ਦੇ ਵਿੱਚ ਹੈ, ਉਹਨਾਂ ਦੇ ਉੱਤੇ ਹੀ ਨਿਰਭਰ ਹੈ ਕਿ ਇਹਦੇ 'ਤੇ ਚਰਚਾ ਹੋਏਗੀ ਜਾਂ ਨਹੀਂ ਹੋਏਗੀ।
ਜੀ। ਹੂੰ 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 ਜੀ ਹੂੰ
ਪਰ ਜਿਹੜੀ ਐਮ ਐਸ ਪੀ ਦੀ ਡਿਬੇਟ ਹੈ ਉਹ ਉਹਦੇ ਜੇਕਰ ਇਹ ਬਿੱਲ 'ਤੇ ਚਰਚਾ ਹੁੰਦੀ ਹੈ ਤਾਂ ਉਹ ਡਿਬੇਟ ਹੋਰ ਅੱਗੇ ਵਧੇਗੀ।
ਹੂੰ
ਭਾਵੇਂ ਕਿ ਸਰਕਾਰ, ਕੇਂਦਰ ਸਰਕਾਰ ਤਾਂ ਇਹ ਕਹਿੰਦੀ ਰਹੀ ਹੈ ਕਿ ਅਸੀਂ ਪੰਜਾਹ ਪਰਸੈਂਟ ਦਿੱਤੀ ਹੈ ਐਮ ਐਸ ਪੀ ਤੋਂ, ਪਰ ਪਰ ਜਿਹੜੀ ਜਿਹੜਾ ਫਾਰਮੂਲਾ ਜਿਹੜਾ ਕਿਸਾਨ ਜਥੇਬੰਦੀਆਂ ਜਿਸ ਫਾਰਮੂਲੇ ਦੇ ਮੁਤਾਬਕ ਐਮ ਐਸ ਪੀ ਮੰਗ ਰਹੀਆਂ, ਉਹ ਉਸ ਤਰ੍ਹਾਂ ਨਹੀਂ ਹੈ।
ਹੂੰ ਜੀ। ਹੂੰ ਹੂੰ ਹੂੰ
ਉਹ ਸੀ ਟੂ ਪਲੱਸ ਫਿਫਟੀ ਪਰਸੈਂਟ, ਮਤਲਬ ਜੇ ਉਹਦੇ ਵਿੱਚ ਉਹ ਜ਼ਮੀਨ ਦਾ ਕਿਰਾਇਆ ਵੀ ਜੋੜਦੇ ਆ, ਉਹ ਕਰਜ਼ੇ ਦਾ ਵਿਆਜ ਜਿਹੜਾ ਕਰਜ਼ਾ ਲਿਆ ਹੁੰਦਾ ਕਿਸਾਨਾਂ ਨੇ ਉਹ ਵੀ ਜੋੜਦੇ ਆ, ਉਹਦੇ 'ਚ ਜਿਹੜੀ ਮਸ਼ੀਨਰੀ ਲਈ ਹੋਈ ਟਰੈਕਟਰ ਦੀ ਟੁੱਟ ਭੰਜ ਹੁੰਦੀ ਉਹ ਵੀ ਜੋੜਦੇ ਆ, ਕਿਉਂਕਿ ਜੇ ਅੱਜ ਟਰੈਕਟਰ ਲਿਆ ਪੰਜ ਸਾਲ 'ਚ ਉਹ ਤਾਂ ਉਹ ਘਟੇ ਜਾਏਗਾ ਫਿਰ, ਹੈ ਨਾ।
ਹੂੰ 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 ਬਿਲਕੁਲ।
ਸੋ ਇਹ ਸਾਰੀਆਂ ਚੀਜ਼ਾਂ ਜੋੜ ਕੇ ਇੱਕ ਫਾਰਮੂਲਾ ਤਿਆਰ ਕੀਤਾ ਗਿਆ ਸੀਗਾ ਕਿ ਸਵਾਮੀਨਾਥਨ ਨੇ ਇਹ ਫਾਰਮੂਲਾ, ਇਹਨੂੰ ਸਵਾਮੀਨਾਥਨ ਫਾਰਮੂਲਾ ਕਹਿੰਦੇ ਆ।
ਹੂੰ
ਐਮ ਐਸ ਸਵਾਮੀਨਾਥਨ ਇੱਕ ਵੱਡੇ ਖੇਤੀ ਵਿਗਿਆਨੀ ਹੋਏ ਆ, ਉਹਨਾਂ ਨੇ ਇਹ ਫਾਰਮੂਲਾ ਤਿਆਰ ਕੀਤਾ ਸੀਗਾ ਸੀ ਟੂ ਪਲੱਸ ਫਿਫਟੀ ਪਰਸੈਂਟ, ਅਤੇ ਕੋਸਟ ਜਿੰਨੀ ਆਈ ਹੈ ਉਹਦੇ ਡਬਲ ਦਾ ਪੰਜਾਹ ਪਰਸੈਂਟ ਹੋਰ ਮਿਲਣਾ ਚਾਹੀਦਾ।
ਹੂੰ ਹੂੰ ਜੀ।
ਅਤੇ ਉਹ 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 ਜਿਹੜਾ ਹੈ ਇਹ ਫਾਰਮੂਲੇ ਦੇ ਉੱਤੇ ਇਹ ਗੱਲ ਕੀਤੀ ਗਈ ਹੈ ਔਰ ਦੱਸਿਆ ਗਿਆ ਹੈ ਕਿ ਇਹ ਫਾਰਮੂਲਾ, ਕਿਉਂਕਿ ਮੈਂ ਬਿੱਲ ਜ਼ਿਆਦਾ ਡਿਟੇਲ, ਬਿੱਲ ਤਾਂ ਮੈਂ ਡਿਟੇਲ 'ਚ ਪੜ੍ਹਿਆ ਨਹੀਂ, ਮੈਂ ਖਬਰ ਹੀ ਪੜ੍ਹੀ ਹੈ, ਉਹਦੇ ਮੁਤਾਬਕ ਇਹ ਇਹ ਬਿੱਲ ਜਿਹੜਾ ਹੈ ਇਹਦੇ 'ਚ ਐਮ ਐਸ ਪੀ ਦੀ ਪਰਿਭਾਸ਼ਾ ਦਿੱਤੀ ਗਈ ਹੈ, ਐਮ ਐਸ ਪੀ ਦੀ ਗਰੰਟੀ ਕਿਵੇਂ ਕਰਨੀ ਹੈ, ਇਸ ਉਹਨੂੰ ਅਮਲ ਦੇ ਵਿੱਚ ਕਿਵੇਂ ਲਿਆਂਦਾ ਲਿਆਂਦਾ ਜਾ ਸਕਦਾ ਹੈ।
ਹੂੰ ਹੂੰ
ਕਿਉਂਕਿ ਕਈ ਲੋਕ ਇਹ ਕਹਿ ਰਹੇ ਆ ਕਿ ਜੀ ਸਤਾਰਾਂ ਲੱਖ ਕਰੋੜ ਰੁਪਈਆ ਚਾਹੀਦਾ, ਕੋਈ ਕਹਿੰਦਾ ਸੱਤਰ ਲੱਖ ਕਰੋੜ ਚਾਹੀਦਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
ਹੂੰ ਜੀ।
ਪਰ ਇਹਦੇ ਵਿੱਚ ਇਹ ਕਿਹਾ ਗਿਆ ਕਿ ਉਸ ਉਹ ਇਕਨੋਮਿਕ ਦਾ ਜਿਹੜਾ ਮਾਮਲਾ ਹੈ ਉਹਨੂੰ ਸੌਟ ਆਊਟ ਕੀਤਾ ਜਾ ਸਕਦਾ, ਉਹ ਕੋਈ ਮ ਐਡਾ ਉਸ ਤਰ੍ਹਾਂ ਦਾ ਮਸਲਾ ਨਹੀਂ ਹੈ, ਪਰ ਜੇ ਸਰਕਾਰ ਦੀ ਮਨਸ਼ਾ ਹੋਵੇ ਤਾਂ ਇਹ ਹੋ ਸਕਦਾ।
ਹੂੰ ਹੂੰ ਹੂੰ
ਵੈਸੇ ਕਾਂਗਰਸ ਦੇ ਲੀਡਰ ਜਿਹੜੇ ਨੇ ਔਰ ਇਸ ਵੇਲੇ ਲੀਡਰ ਆਫ ਆਪੋਜੀਸ਼ਨ ਨੇ ਰਾਹੁਲ ਗਾਂਧੀ, ਉਹ ਇਹ ਪਿਛਲੇ ਸਮੇਂ 'ਚ ਇਹ ਗੱਲ ਕਹਿੰਦੇ ਰਹੇ ਹੈ ਕਿ ਉਹ ਆਪਣੇ ਵੱਲੋਂ ਬਿੱਲ ਪੇਸ਼ ਕਰਨਗੇ। ਸੋ ਹੁਣ ਜੇ leader of opposition private bill ਪੇਸ਼ ਕਰਦਾ ਤੇ ਫਿਰ ਵਿਰੋਧੀ ਧਿਰ ਅੜ ਵੀ ਸਕਦੀ ਹੈ। ਖੈਰ, ਇਹ ਹੁਣ ਬਿੱਲ ਇਹਨਾਂ ਨਾਲ ਚੰਦਰ ਸ਼ੇਖਰ ਨੇ ਪੇਸ਼ ਕੀਤਾ ਹੈ, ਇਹਦੇ 'ਤੇ ਚਰਚਾ ਹੋਏਗੀ ਜਾਂ ਨਹੀਂ ਹੋਏਗੀ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੂੰ
ਅਤੇ ਪਰ ਇਹ ਹੈਗਾ ਕਿ ਇਹ ਬਿੱਲ ਇੰਟਰਸਟਿੰਗ ਹੋਏਗਾ, ਕਿਸਾਨ ਜਥੇਬੰਦੀਆਂ ਨੂੰ ਵੀ ਪੜ੍ਹਨਾ ਚਾਹੀਦਾ ਅਤੇ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਦੇ ਲੀਡਰਾਂ ਨੂੰ ਇਹ ਬਿੱਲ ਪੜ੍ਹਨਾ ਚਾਹੀਦਾ, ਕਿਉਂਕਿ ਜ਼ਿਆਦਾਤਰ ਹਮੇਸ਼ਾ ਜਦੋਂ ਪੁੱਛੋ ਵੀ ਤੁਹਾਡਾ ਤੁਹਾਡਾ ਕੰਮ ਕੀ ਹੈ, ਉਹ ਕਹਿਣਗੇ ਜੀ ਅਸੀਂ ਕਿਸਾਨ ਕਿਸਾਨ ਕਾ ਬੇਟਾ ਹੂੰ ਜੀ ਮੈਂ।
ਹੂੰ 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 ਜੀ।
ਉਹਨਾਂ ਨੂੰ ਇਹ ਬਿੱਲ ਪੜ੍ਹਨਾ ਚਾਹੀਦਾ ਔਰ ਇਹਦੇ ਉੱਤੇ ਜਿਹੜੀ ਕੋਈ ਅੱਗੇ ਬਹਿਸ ਹੈ ਉਹਨੂੰ ਤੋਰਨਾ ਚਾਹੀਦਾ ਅਤੇ ਇਹ ਬਿੱਲ ਜਿਹੜਾ ਹੈ ਉਹ ਜੇ ਇਹਦੇ 'ਤੇ ਬਹਿਸ ਹੁੰਦੀ ਹੈ ਜਾਂ ਇਹ ਪਾਸ ਹੋ ਸਕਦਾ ਤਾਂ ਪਾਸ ਹੋਣਾ ਚਾਹੀਦਾ।
ਹੂੰ ਹੂੰ। ਜੀ।
ਸੋ ਇਹਦੇ 'ਚ ਇਹ ਹੈਗਾ ਕਿ ਗਰੰਟੀ ਕਿਵੇਂ ਦੇਣੀ ਹੈ ਅਤੇ ਕਮਿਸ਼ਨ ਕਿਵੇਂ ਬਣਨਾ ਚਾਹੀਦਾ।
ਹੂੰ। ਬਿਲਕੁਲ।
ਉਹਨਾਂ ਨੇ ਜਿਵੇਂ ਜਿਹੜੀ ਮੈਨੂੰ ਗੱਲ ਸਮਝ ਆਈ ਹੈ, ਜਿਹੜਾ ਮੋ ਮੋਟਾ ਜਿਹਾ ਫਾਰਮੂਲਾ ਦਿੱਤਾ, ਉਹਨਾਂ ਨੇ ਇਹ ਕਿਹਾ ਕਿ ਤੁਸੀਂ ਇੱਕ ਫੰਡ ਬਣਾ ਲਓ, ਇੱਕ ਸਟੇਟ ਲੈਵਲ ਦਾ ਕਮਿਸ਼ਨ ਬਣਾਓ, ਇੱਕ ਨੈਸ਼ਨਲ ਲੈਵਲ ਦਾ ਕਮਿਸ਼ਨ ਬਣਾਓ।
ਹੂੰ। ਹੂੰ।
ਉਹਦੇ ਵਾਸਤੇ ਸਟੇਟ 'ਚ ਵਿੱਚ ਵੀ ਫੰਡ ਕ੍ਰੀਏਟ ਕੀਤਾ ਹੋਵੇ ਅਤੇ ਕੇਂਦਰ 'ਚ ਵੀ ਫੰਡ ਕ੍ਰੀਏਟ ਹੋਵੇ।
ਜੀ। ਹੂੰ।
ਹੁਣ ਮੰਨ ਲਓ ਐਗਜ਼ਾਮਪਲ, ਮੈਂ ਐਗਜ਼ਾਮਪਲ ਦਿੰਦਾ ਕਿ ਕੋਈ ਕਿਸਾਨ ਮੰਡੀ ਦੇ ਵਿੱਚ ਝੋਨਾ ਲੈ ਕੇ ਆਇਆ, ਐਮ ਐਸ ਪੀ ਦਾ ਰੇਟ ਜਿਹੜਾ ਹੈ ਉਹ ਬਾਰਾਂ ਸੌ ਰੁਪਇਆ, ਠੀਕ ਹੈ, ਪਰ ਉਹਦਾ ਜਿਹੜਾ ਝੋਨਾ ਹੈ ਉਹ ਹਜ਼ਾਰ ਰੁਪਇਆ ਵਿਕਦਾ, ਅਤੇ ਜੇ ਦਸ ਕੁਇੰਟਲ ਝੋਨਾ ਲੈ ਕੇ ਆਇਆ, ਉਹਨੂੰ ਦੋ ਸੌ ਰੁਪਏ ਦਾ ਘਾਟਾ ਪਿਆ।
ਹੂੰ। ਬਿਲਕੁਲ।
ਕਿੰਨਾ ਹੋ ਗਿਆ? ਦੋ ਹਜ਼ਾਰ ਰੁਪਈਆ।
ਹੂੰ।
ਕੁਇੰਟਲ ਮਗਰ ਦੋ ਸੌ, ਦੋ ਹਜ਼ਾਰ ਰੁਪਈਆ ਘਾਟਾ ਪਿਆ।
ਹੂੰ।
ਇਸ ਬਿੱਲ ਦੇ ਵਿੱਚ ਇਹ ਪ੍ਰੋਵੀਜ਼ਨ ਕੀਤੀ ਜਿਹੜੀ ਕਹੀ ਗਈ ਕਿ ਜਿਹੜਾ ਫੰਡ ਕ੍ਰੀਏਟ ਹੋਊਗਾ, ਦੋ ਹਜ਼ਾਰ ਰੁਪਈਆ ਸਰਕਾਰ ਦੇਵੇ, ਉਹਦੇ ਵਿੱਚੋਂ ਕਿਸਾਨ ਨੂੰ ਦੇ ਦੇਵੇ, ਅਤੇ ਜਿਹੜੇ ਬੰਦੇ ਨੇ ਘੱਟ ਖਰੀਦਿਆ ਹੈ ਉਹਦੇ ਤੋਂ ਵਸੂਲੀ ਕਰੇ, ਉਸ ਏਜੰਸੀ ਤੋਂ ਸਰਕਾਰ ਵਸੂਲੀ ਕਰੇ।
ਹੂੰ। ਹੂੰ। ਜੀ।
ਇਸ ਤਰ੍ਹਾਂ ਦਾ ਇੱਕ ਇਹ ਫਾਰਮੂਲਾ।
ਹੂੰ।
ਵੈਸੇ ਤਾਂ ਆਈਡੀਆ ਤਾਂ ਫੈਸੀ ਫੈਸੀਨੇਟਿੰਗ ਲੱਗਦਾ ਪੂਰਾ, ਹੈ ਨਾ, ਚੰਗਾ ਲੱਗਦਾ ਕਿ ਵੀ ਸਰਕਾਰ ਆਪਣਾ ਫੰਡ ਰੱਖੇ, ਆਪਣੇ ਫੰਡ 'ਚੋਂ ਤੁਰੰਤ ਕਿਸਾਨ ਨੂੰ ਜਿੰਨੀ ਐਮ ਐਸ ਪੀ ਤੋਂ ਘੱਟ ਫਸਲ ਵਿਕੀ ਹੈ ਉਹਦਾ ਪੈਸਾ ਦੇਵੇ ਅਤੇ ਜਿਹਨੇ ਘੱਟ ਖਰੀਦੀ ਹੈ ਉਹਦੇ ਤੋਂ ਵਸੂਲ ਲਵੇ।
ਹੂੰ। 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 ਹੂੰ।
ਸੋ ਇਸ ਤਰ੍ਹਾਂ ਦਾ ਇਹ ਇੱਕ ਫਾਰਮੂਲਾ ਹੈ, ਇੱਕ ਇਸ ਤਰ੍ਹਾਂ ਇੰਟਰਸਟਿੰਗ ਆਈਡੀਆ।
ਜੀ।
ਮੈਂ ਵੀ ਦਿਨ ਕੋਸ਼ਿਸ਼ ਕਰ ਕਰਾਂਗੇ ਇਹਦੀ ਕਾਪੀ ਪੜ੍ਹੀਏ ਆਪਾਂ ਇਹ ਬਿੱਲ ਨੂੰ, ਕਿਉਂਕਿ ਜੇ ਕਿਸਾਨੀ ਮੁੱਦੇ 'ਤੇ ਗੱਲ ਕਰਨੀ ਹੈ ਤਾਂ ਜਿਹੜੇ ਮਾਹਰ ਬੰਦੇ ਆ, ਕਿਉਂਕਿ ਇਹ ਬਿੱਲ ਮਾਹਰਾਂ ਨੇ ਹੀ ਤਿਆਰ ਕੀਤਾ ਹੋਏਗਾ ਇਕੱਠੇ ਹੋ ਕੇ।
ਜੀ, ਬਿਲਕੁਲ। ਹੂੰ। ਜੀ।
ਔਰ ਇਹ ਵੀ ਕਿਹਾ ਗਿਆ ਕਿ ਇੱਕ ਕਮਿਸ਼ਨ, ਉਸ ਕਮਿਸ਼ਨ ਦੇ ਵਿੱਚ ਜਿਹੜਾ ਕਮਿਸ਼ਨ ਬਣਾਉਣਾ, ਉਹ 'ਚ ਚਾਰ ਕਿਸਾਨ ਲੀਡਰ ਹੋਣੇ ਚਾਹੀਦੇ ਹੈ, ਇੱਕ ਐਡੀਸ਼ਨਲ ਐਡੀਸ਼ਨਲ ਸੈਕਟਰੀ ਲੈਵਲ ਦਾ ਅਫਸਰ ਹੋਣਾ ਚਾਹੀਦਾ ਅਤੇ ਚਾਰ ਖੇਤੀ ਮਾਹਰ ਹੋਣੇ ਚਾਹੀਦੇ ਹੈ।
ਹੂੰ। ਜੀ। ਹੂੰ।
ਸੋ ਦੋਹੇ ਗੱਲਾਂ ਨੂੰ ਬੈਲੈਂਸ ਕਰ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ। ਜੀ।
ਸੋ ਇਹ ਚੰਗਾ ਆਈਡੀਆ, ਮੈਂ ਮੈਨੂੰ ਚੰਗਾ ਲੱਗਿਆ ਕਿ ਇੱਕ ਯੰਗ ਪੋਲੀਟੀਸ਼ਨ ਜਿਹੜਾ ਪਹਿਲੀ ਵਾਰ ਪਾਰ ਮੈਂਬਰ ਪਾਰਲੀਮੈਂਟ ਬਣਿਆ, ਔਰ ਖਾਸ ਗੱਲ ਇਹ ਹੈ ਕਿ ਉਹ ਬਹੁਜਨ ਸਮਾਜ ਤੋਂ ਆਉਂਦੇ ਨੇ ਅਤੇ ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੀ ਮਤਲਬ ਇੱਕ ਹਾਅ ਦਾ ਨਾਅਰਾ ਤਾਂ ਜ਼ਰੂਰ ਮਾਰਿਆ ਹੀ ਆ ਉਹਨਾਂ ਨੇ, ਹੈ ਨਾ।
ਜੀ। ਹੂੰ। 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 ਜੀ।
ਉਹ ਬਿੱਲ ਦੇ ਦਾ ਕੀ ਬਣਦਾ, ਉਹਦੇ 'ਤੇ ਬਹਿਸ ਹੁੰਦੀ ਜਾਂ ਨਹੀਂ ਹੁੰਦੀ, ਇੱਕ ਸੈਪਰੇਟ ਇਸ਼ੂ ਹੈ, ਪਰ ਜੇ ਸਰਕਾਰ ਇਹਨੂੰ ਟੇਕ ਅਪ ਕਰ ਲਏ ਅਤੇ ਉਹਦੀਆਂ ਫਿਰ ਉਹੀ ਮੈਂ ਜਿਹੜੀ ਆਪਾਂ ਮਨੀਸ਼ ਤਿਵਾੜੀ ਦੇ ਬਿੱਲ ਬਾਰੇ ਕਹਿ ਰਹੇ ਹਾਂ ਕਿ ਜਿਹੜੀਆਂ ਘਾਟਾਂ ਜਾਂ ਵਾਧਾਂ ਹੈਗੀਆਂ ਉਹਦੇ 'ਤੇ ਡਿਸਕਸ਼ਨ ਕਰਕੇ ਉਹਨੂੰ ਸੋਧਿਆ ਜਾ ਸਕਦਾ।
ਹੂੰ। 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 ਜੀ।
ਅਤੇ ਇਹ ਜੇ ਬਿੱਲ ਪਾਰਲੀਮੈਂਟ ਹੋ ਜੇ ਤਾਂ ਪਾਰਲੀਮੈਂਟ ਦੇ ਵਿੱਚ ਪਾਸ ਹੋ ਜੇ ਤਾਂ ਬਹੁਤ ਵੱਡੀ ਉਪਲਬਧੀ ਇਹ ਪਾਰਲੀਮੈਂਟ ਦੀ।
ਹੂੰ। ਹੂੰ।
ਮੈਂ ਇਹ ਨਹੀਂ ਕਹਿ ਰਿਹਾ ਕਿ ਚੰਦਰ ਸ਼ੇਖਰ ਦੀ ਜਾਂ ਇਕੱਲੀ ਕਾਂਗਰਸ ਦੀ ਜਾਂ ਇਕੱਲੀ ਬੀਜੇਪੀ ਦੀ ਨਾ।
ਜੀ।
ਮੈਂ ਕਹਿ ਰਿਹਾ ਕਿ ਮੌਜੂਦਾ ਜਿਹੜਾ ਪੋਲੀਟੀਸ਼ਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੇ ਵਜ਼ੀਰ ਅਤੇ ਲੀਡਰ ਆਫ ਆਪੋਜੀਸ਼ਨ, ਇੱਕ ਇਹ ਕੁਲੈਕਟਿਵ ਕਹਿੰਦੇ ਨਾ, ਕੁਲੈਕਟਿਵ ਇੱਕ ਜ਼ਿੰਮੇਵਾਰੀ ਜਿਸ ਤਰ੍ਹਾਂ ਹੁੰਦੀ, ਸਾਂਝੀ ਜ਼ਿੰਮੇਵਾਰੀ ਜਿਸ ਤਰ੍ਹਾਂ ਹੁੰਦੀ, ਉਸ ਤਰ੍ਹਾਂ ਇੱਕ ਸਾਂਝਾ ਕੀਰਤੀਮਾਨ ਵੀ ਹੁੰਦਾ, ਇੱਕ ਜਿਵੇਂ ਕੋਈ ਟੀਮ ਜਿੱਤਦੀ ਹੈ।
ਹੂੰ ਹੂੰ ਜੀ। ਹੂੰ ਹੂੰ
ਸੋ ਇਹ ਪਾਰਲੀਮੈਂਟ ਦੇ ਜਿਹੜੇ ਮੌਜੂਦਾ ਪਾਰਲੀਮੈਂਟੇਰੀਅਨ ਹੈ, ਜੇ ਇਸ ਤਰ੍ਹਾਂ ਦਾ ਕੋਈ ਬਿੱਲ MSP 'ਤੇ ਲੈ ਆਉਣ ਔਰ ਉਹਨੂੰ ਪਾਸ ਕਰ ਦੇਣ, ਤਾਂ ਇਹ ਬਹੁਤ ਵੱਡੀ ਉਪਲਬਧੀ ਹੋ ਸਕਦੀ ਹੈ।
ਜੀ। ਜੀ ਬਿਲਕੁਲ ਸਰ, ਇਸ 'ਤੇ ਵੀ ਅਸੀਂ ਵੀ ਨਿਗਾਹ ਰੱਖਾਂਗੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ, ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।